ਲੋਡੀਆਂ ਚੰਗੀਆਂ ਆਪ ਵੀ ਮੋੜੀ ਪਾਈਆਂ ਇਟ ਸ਼ੋਟਿੰਗ ਪਹਿਲੀ ਲੋੜੀ ਆ ਤੇ ਬਾਦੀ ਦੂਜੀ ਕੁੜੀ ਆ ਸਾਡੀ ਇਹ ਪਹਿਲਾ ਬੇਟਾ ਸੀਗਾ ਬੇਟੇ ਦੀ ਲੋੜੀ ਨਹੀਂ ਆਪਾਂ ਵੰਡੀ ਗੁੜੀਆ ਦਾ ਤਾਂ ਉਹ ਕੁੜੀਏ ਦੀ ਲੋੜੀ ਵੰਦੇ ਪਏ ਹਾਂ ਜੀ ਹਾਂਜੀ ਕਾਰਨ ਇਹ ਹੈ ਕਿ ਲੋਕੀ ਕੁੜੀਆਂ ਨੂੰ ਪਿੱਛੇ ਪਾਉਂਦੇ ਆ ਭਾਜੀ ਕੋ ਕੋ ਮੰਨਦਾ ਆ ਕਿ ਜਿੱਤ ਜੇ ਮੇਰੇ ਜਾਨ ਸਾਨੂੰ ਇਹਨਾਂ ਨੂੰ ਪਿੱਛੇ ਨਾ ਪਾ ਕੇ ਅੱਗੇ ਕਰਕੇ ਸਾਨੂੰ ਇਹਨਾਂ ਦਾ ਫਕਸ਼ਨ ਜ਼ਰੂਰ ਰੱਖਣੇ ਚਾਹੀਦੇ ਪਰ ਚਾਹ ਸੀ ਉਹ ਸਾਨੂੰ ਵੀ ਬੇਟੀ ਹੋਵੇ ਆਪਾਂ ਲੋੜੀ ਪਾਈ ਪਤਾ ਲੱਗਾ ਤੁਹਾਡੇ ਪਰਿਵਾਰ ਹਾਂਜੀ ਪਾਈ ਗਈ ਸੀ ਵੱਡੇ ਬਰਾਦਰ ਦੇ ਬੇਟੀ ਹੋਈ ਸੀਗੀ ਉਹਨਾਂ ਲੋੜੀ ਪਾਈ ਸੀ ਕੁੜੀ ਆ ਗਈ ਮੈਨੂੰ ਕੋਪਾ ਦੀ ਸਮਝ ਆ ਸਭ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਡੇਟਾ ਬੇਟੀ ਸਭ ਬਰਾਬਰ ਨੇ ਅੱਜ ਕੱਲ੍ਹ ਭਾਈ ਹਾਂਜੀ ਹੈਗਾ ਜੀ ਬੇਟੀ ਨਾਲ ਵੱਧ ਪਿਆਰ ਆ ਜੀ ਮੈਨੂੰ ਬੇਟੀ ਨਾਲ ਬਈ ਪੂਰੀ ਖੁਸ਼ੀ ਕੀਤੀ ਜਿੰਨੀ ਤੱਕ ਦੀ ਬੇਟੀ ਦੀ ਕੀਤੀ ਉਹ ਤੋਂ ਦੁਗਣੀ ਕੀਤੀ ਆ ਆਪਾਂ ਕੁੜੀ ਜੀ ਤੁਹਾਡੇ ਸਾਹਮਣੇ ਹੀ ਆ ਠੀਕੇ ਵਿਆਹ ਹੋ ਗਿਆ ਖਾਲੀ ਆ ਜੀ ਹਾਂਜੀ ਪ੍ਰੋਗਰਾਮ ਤਬੀ ਇੱਕ ਦਿਨ ਦੀ ਖੁਸ਼ੀ ਹੋਣ ਦੀ ਖੁਸ਼ੀ ਜੇ ਆਪਾਂ ਸੁਖਨੀ ਸਾਹਿਬ ਦਾ ਬਾਠ ਨਾਲ ਕਿਰਤਨ ਕਰਵਾਇਆ ਜੀ ਸ਼ੁਰੂ ਦਾ ਸ਼ੁਕਰਾਨਾ ਕੀਤਾ ਦਾ ਨਾਮ ਕੋਈ ਰਹਿਮਤ ਰੱਖਿਆ ਗੁਰੂ ਦੀ ਰਹਿਮਤ ਆ ਜੀ ਪਹਿਲੀ ਗੱਲ ਤਾਂ ਚੰਗਾ ਇਨਸਾਨ ਬਣਾਵਾਂਗੇ ਇਨਸਾਨੀਤ ਚੰਗੀ ਹੋਣੀ ਚਾਹੀਦੀ ਆ ਬਾਕੀ ਜੋ ਬੰਦਾ ਇਹਨਾਂ ਦੇ ਕਰਮਾ ਹੀ ਨੰਨੀਤ ਕੋ ਗੁਰ ਰਹਿਮਤ ਕੋ ਤੁਹਾਨੂੰ ਖੁਸ਼ੀ ਹੈ ਤੁਹਾਨੂੰ ਸਾਡੇ ਘਰ ਬੇਟੀ ਹੋਈ ਹੈ ਮੇਨੂੰ ਵਾ ਮੈਂ ਨੇ ਪਰਮਾਤਮਾ ਕੋ ਮੰਗਦੀ ਸੀ ਕਿ ਮੇਰੇ ਘਰ ਬੇਟੀ ਹੋਵੇ ਮੈਨੂੰ ਤੁਸੀਂ ਕੋਈ ਹੋਈ ਮੇਰੇ ਘਰ ਬੇਟੀ ਮੋਤਾ ਕਰਕੇ ਤੇ ਲੋੜੂਗਾ ਚਲੋ ਬੇਟੀਆਂ ਵੀ ਮਨਾਉਣੀ ਚਾਹੀਦੀ ਹੈ ਜੋ ਬੇਟੀਆਂ ਨਹੀਂ ਮਨਾਉਣੀਆਂ ਤੇ ਖੰਗ ਚਲੋ ਪਤਾ ਨਹੀਂ ਪਿੱਛੇ ਫੋਂਦੇ ਨਹੀਂ ਤੇ ਚਲੋ ਜਿੰਨਾ ਇਹਦੇ ਹੁੰਦੇ ਆ ਉਹ ਤੇ ਅਸੀਂ ਵੇਖ ਕੇ ਚਲੋ ਵਧੀਆ ਹੀ ਰੱਖ ਦੋਗੇ ਪਿੰਡ ਨੂੰ ਲੈ ਕਿਤੇ ਦਾ ਘਟ ਨਹੀਂ ਲੜਕੀਆਂ ਉਹਨਾਂ ਨੂੰ ਪੜਾਓ ਲਿਖਾਓ ਉਹਦੀਆਂ ਨੇ ਉਹ ਅੰਸਾਰ ਹੈ ਮੇਰਾ ਨਾਮ ਗੁਜੀਤ ਸਿੰਘ ਹੈ ਜੀ ਤੇ ਮੈਂ ਇਸ ਵਾਰਡ ਦਾ ਇੰਚਾਰਜ ਆ ਜੀ ਆਮ ਆਦਮੀ ਪਾਰਟੀ ਵੱਲੋਂ ਜੀ ਮੈਂ ਮਾਦਨ ਉਹ ਇਹ ਗੱਲ ਦੱਸਣੀ ਚਾਹੁੰਦਾ ਜੀ ਵੀ ਇਸ ਪਰਿਵਾਰ ਨੇ ਧੀਆ ਦੀ ਲੋੜੀ ਜਿਹੜੀ ਹੈ ਨਾ ਇਹ ਦੂਜੀ ਵਾਰ ਮਨਾਈ ਆ ਜੀ ਇਸ ਤੋਂ ਪਹਿਲਾਂ ਇਹਨਾਂ ਦੇ ਵੱਡੇ ਭਾਈ ਸਾਹਿਬ ਡਾਕਟਰ ਸਾਹਿਬ ਲਖਮਿੰਦਰ ਸਿੰਘ ਜੀ ਉਹਨਾਂ ਦੀ ਬੇਟੀ ਦੀ ਲੋੜੀ ਮਨਾਈ ਗਈ ਸੀਗੀ ਜੇ ਇਸ ਵਾਰੀ ਇਹਨਾਂ ਨੇ ਆਪਣੀ ਬੇਟੀ ਦੀ ਲੋੜੀ ਮਨਾਈ ਆ ਔਰ ਇੱਕ ਮਿਸਾਲ ਸਾਡੇ ਏਰੀਆ ਦੇ ਲਈ ਕਾਇਮ ਕਰਤੀ ਆ ਵੀ ਧੀਆ ਕਿਸੇ ਤੋਂ ਘੱਟ ਨਹੀਂ ਹੈਗਾ ਨਹੀਂ ਬੜਾ ਸਤਿਕਾਰ ਹੈ ਜੀ ਧੀਆ ਦਾ ਏ ਗੁਰਨਾਨਕ ਸਾਹਿਬ ਨੇ ਦੇਖੋ ਕਿੰਨਾ ਇਹਨਾਂ ਨੂੰ ਸਤਿਕਾਰ ਦਿੱਤਾ ਹੈ ਨਾ ਜੀ ਤੇ ਹੁਣ ਜਿਹੜੀ ਸਮੇਂ ਦੀ ਜਿਹੜੀ ਮੰਗ ਹੈ ਨਾ ਜੀ ਧੀਆਂ ਤੇ ਪੁੱਤਾਂ ਦੇ ਵਿੱਚ ਕੋਈ ਬਹੁਤਾ ਫਰਕ ਰਿਹਾ ਨਹੀਂ ਔਰ ਸਭ ਤੋਂ ਮੇਰੇ ਖਿਆਲ ਦੇ ਨਾਲ ਤੇ ਜ਼ਿਆਦਾ ਇਹ ਬੱਚੀਆਂ ਜਿਹੜੀਆਂ ਰਾਈਜ਼ ਕਰਨ ਲੀਆਂ ਨੇ ਤੇ ਮੈਨੂੰ ਬਹੁਤ ਖੁਸ਼ੀ ਆ ਜੀ ਇਹ ਸਾਡਾ ਵੀਰ ਆ ਡਾਕਟਰ ਐਮ ਪੀ ਤੇ ਇੱਕ ਮਿਸਾਲ ਜਿਹੜੀ ਆ ਉਹ ਸਾਡੇ ਸਾਰਿਆਂ ਲਈ ਕੈਮ ਕੀਤੀ ਆ ਅਸੀਂ ਇਸ ਚੀਜ਼ ਨੂੰ ਹੋਰ ਵੀ ਅਪਰੀਸ਼ੀਏਟ ਕਰਾਂਗੇ ਲੈਕੋ ਉਹਨਾਂ ਦੀ ਬਦ ਨਸੀਬੀ ਹੈ ਜਿਹੜੇ ਧੀਆਂ ਨੂੰ ਚੰਗਾ ਨਹੀਂ ਸਮਝਦੇ ਹੁਣ ਦੇ ਟਾਈਮ ਦੇ ਵਿੱਚ ਜਿਸ ਹਿਸਾਬ ਨਾਲ এডੂਕੇਸ਼ਨ ਜਿਹੜਾ ਹਰ ਇੱਕ ਬੱਚਾ ਐਜੂਕੇਟ ਹੋ ਰਿਹਾ ਹੈ ਤੇ ਅਜੇ ਵੀ ਜਿਉ ਉਹਨਾਂ ਦੀ ਮਾਨਸਿਕਤਾ ਜਿਹੜੀ ਫਿਰ ਬਹੁਤ ਲੋਅਰ ਲੈਵਲ ਤੇ ਹੈ ਜਿਹੜੇ ਨਹੀਂ ਸਮਝਦੇ ਜੀ ਕਿ ਧੀਆਂ ਦੇ ਪੁੱਤਾਂ ਨੂੰ ਬਰਾਬਰ ਨਹੀਂ ਸਮਝਦੇ